ਮੈਨੂੰ ਇਹ ਕਹਿਣ ਵਿੱਚ ਭੋਰਾ ਵੀ ਗੁਰੇਜ਼ ਨਹੀਂ ਕਿ ਕਾਂਗਰਸ ਜਿਹੜੀ ਹੈ ਘੋਰ ਜਾਤੀਵਾਦੀ ਲੋਕਾਂ ਦੀ ਪਾਰਟੀ ਹੈ। ਕਿਵੇਂ ਤੇ ਕਿਉਂ, ਇਹਦੇ ਤੇ ਆਪਾਂ ਵਿਸਥਾਰ ਨਾਲ ਚਰਚਾ ਕਰਾਂਗੇ, ਕਿਉਂਕਿ ਪੰਜਾਬ ਕਾਂਗਰਸ ਨੂੰ ਲੈ ਲਓ, ਪੰਜਾਬ ਦੇ ਅੰਦਰ ਜੱਟ ਕਮਿਊਨਿਟੀ ਦੀ ਆਬਾਦੀ 18 ਤੋਂ 20% ਹੈ, SC community ਦੀ ਆਬਾਦੀ 37 ਤੋਂ 38% ਹੈ। ਔਰ ਜਿਨ੍ਹਾਂ ਲੋਕਾਂ ਦੇ ਕੋਲ ਕਮਾਂਡ ਹੈ, ਪੰਜਾਬ ਕਾਂਗਰਸ ਦਾ ਪ੍ਰਧਾਨਗੀ ਜਿਨ੍ਹਾਂ ਦੇ ਕੋਲ ਆ, LOP ਦੇ ਲੀਡਰ ਆਫ ਆਪੋਜੀਸ਼ਨ ਦੀ ਅਹੁਦਾ ਜਿਨ੍ਹਾਂ ਦੇ ਕੋਲ ਆ, ਪੰਜਾਬ ਕਾਂਗਰਸ ਯੂਥ ਕਾਂਗਰਸ ਦੇ ਪ੍ਰਧਾਨ ਦਾ ਅਹੁਦਾ ਜਿਨ੍ਹਾਂ ਕੋਲ ਹੈ, ਪੰਜਾਬ ਦੇ ਮਹਿਲਾ ਵਿੰਗ ਕਾਂਗਰਸ ਦਾ ਅਹੁਦਾ ਜਿਨ੍ਹਾਂ ਦੇ ਕੋਲ ਆ, ਉਹ ਸਾਰੇ ਹੀ ਉੱਚੀਆਂ ਜਾਤਾਂ ਨਾਲ ਸੰਬੰਧ ਰੱਖਦੇ ਆ। ਜੇਕਰ ਕੋਈ ਕਾਂਗਰਸ ਦਾ ਲੀਡਰ ਇਹ ਕਹਿੰਦਾ ਕਿ ਸਾਡੀ ਆਬਾਦੀ 38% ਹੈ, ਸਾਡਾ ਹਿੱਸਾ ਕਿੱਥੇ ਆ, ਸਾਡੀ ਹਿੱਸੇਦਾਰੀ ਕਿੱਥੇ ਹੈ, ਤਾਂ ਉਸ ਨੂੰ ਜਾਤੀਵਾਦੀ ਐਲਾਨਿਆ ਜਾਂਦਾ, ਗਰਦਾਨਿਆ ਜਾਂਦਾ। ਜਾਤੀਵਾਦੀ ਕਹਿ ਕੇ ਖੁਦ ਜਾਤੀਵਾਦੀ ਲੋਕ ਉਸ SC leader ਦਾ ਘਿਰਾਓ ਕਰਦੇ, ਉਹਦੇ ਦੁਆਲੇ ਹੋ ਜਾਂਦੇ ਆ। ਚਰਨਜੀਤ ਸਿੰਘ ਚੰਨੀ ਜਦੋਂ 112 ਦਿਨ ਲਈ ਪੰਜਾਬ ਦੇ ਮੁੱਖ ਮੰਤਰੀ ਬਣੇ, ਘੋਰ ਜਾਤੀਵਾਦੀ ਲੋਕਾਂ ਨੂੰ ਇਹ ਪਸੰਦ ਨਹੀਂ ਸੀ। ਚਲੋ, ਕਾਂਗਰਸ ਦੀ ਹਾਈ ਕਮਾਂਡ ਨੇ ਚੰਨੀ ਨੂੰ ਮੌਕਾ ਦਿੱਤਾ, ਪਰ ਇਹ ਵੀ ਵਿਤਕਰਾ ਸੀ ਕਿ ਮੌਕਾ ਸਿਰਫ 112 ਦਿਨ ਦਾ ਸੀਗਾ, ਜਦੋਂ ਕਿ ਸਰਦਾਰ ਦਰਬਾਰਾ ਸਿੰਘ, ਗਿਆਨੀ ਜੈਲ ਸਿੰਘ ਜਾਂ ਜਿੰਨੇ ਵੀ ਬੇਅੰਤ ਸਿੰਘ ਜੀ, ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੋ ਵਾਰੀ ਮੁੱਖ ਮੰਤਰੀ ਬਣੇ, ਤਾਂ ਉਹਨਾਂ ਨੂੰ 5-5 ਸਾਲ ਦੀ ਜਿਹੜੀ ਆ ਉਹ ਪੂਰੀ ਟਰਮ ਕਰਨ ਦਾ ਮੌਕਾ ਮਿਲਿਆ, ਪਰ ਚੰਨੀ ਨੂੰ ਸਿਰਫ 112 ਦਿਨ ਦਾ। ਇਹ ਵੀ ਬਹੁਤ ਵੱਡਾ ਇੱਕ ਵਿਤਕਰਾ ਸੀ SC ਸਮਾਜ ਦੇ ਨਾਲ। ਇਸ ਤੋਂ ਇਲਾਵਾ ਹੋਰ ਘੋਰ ਜਾਤੀਵਾਦ ਉਦੋਂ ਦੇਖਣ ਨੂੰ ਮਿਲਿਆ ਜਦੋਂ ਕਾਂਗਰਸ 22 ਦੀਆਂ ਚੋਣਾਂ ਦੇ ਵਿੱਚ ਹਾਰ ਗਈ ਤੇ ਉਹਦਾ ਸਾਰੇ ਦਾ ਠੀਕਰਾ ਜਿਹੜਾ ਉਹ ਚਰਨਜੀਤ ਚੰਨੀ ਦੇ ਸਿਰ ਭੰਨਿਆ ਗਿਆ।
ਇੱਕ ਕਾਂਗਰਸ ਦਾ ਆਲਾ ਲੀਡਰ ਪ੍ਰਤਾਪ ਸਿੰਘ ਬਾਜਵਾ, ਮੈਨੂੰ ਨਾਂ ਲੈਣ 'ਚ ਗੁਰੇਜ਼ ਨਹੀਂ ਉਹਦੇ ਕੋਈ ਵੀ, ਉਹਨੇ ਕਿਹਾ ਕਿ ਜੇ ਅਰਬੀ ਘੋੜਿਆਂ ਦੇ ਵਿੱਚ ਇੱਕ ਦੇਸੀ ਟੱਟੂ ਭਜਾਓਗੇ ਤਾਂ ਕਾਂਗਰਸ ਦਾ ਇਹੀ ਹਾਲ ਹੋਏਗਾ। ਦੂਜਾ ਜਾਟ ਲੀਡਰ ਸੁਨੀਲ ਜਾਖੜ, ਜਿਹੜਾ ਉਸ ਵੇਲੇ ਕਾਂਗਰਸ ਦਾ ਪ੍ਰਧਾਨ ਸੀ, ਉਸ ਨੇ ਇਹ ਗੱਲ ਕਹੀ ਕਿ ਜੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਰੱਖੋਗੇ ਤੇ ਫਿਰ ਕਾਂਗਰਸ ਦਾ ਇਹੀ ਹਸ਼ਰ ਹੋਏਗਾ। ਤੀਜਾ ਮੌਜੂਦਾ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਜਿਹਦਾ ਮਾਨਸਿਕ ਸੰਤੁਲਨ ਅਕਸਰ ਵਿਗੜਿਆ ਨਜ਼ਰ ਆਉਂਦਾ, ਉਹ ਬੰਦੇ ਨੇ ਤਰਨ ਤਾਰਨ ਦੀ ਜਿਹੜਾ ਪੱਟੀ ਦੀ ਇਲੈਕਸ਼ਨ ਜਿਹੜੀ ਸੀ, ਬਾਈ ਇਲੈਕਸ਼ਨ ਦੇ ਵਿੱਚ ਇਹ ਗੱਲ ਕਹੀ ਕਿ ਬੂਟਾ ਸਿੰਘ ਕਾਲੇ ਰੰਗ ਦਾ ਮਜ਼੍ਹਬੀ, ਪੱਠੇ ਵੱਢ, ਅੱਠਵੀਂ ਪਾਸ, ਉਹਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਇਹ ਜਿਹੜੀਆਂ ਜਾਤੀਵਾਦੀ ਗੱਲਾਂ, ਘਿਰਨਾ ਜਿਹੜਾ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਦੀ ਆ, ਉਹ ਘਿਰਨਾ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗਾਂ ਵਿੱਚ ਆ, ਦਿਲਾਂ ਦੇ ਅੰਦਰ ਆ, ਜਿਹੜੀ ਕਿ ਕਿਸੇ ਵੇਲੇ ਆਪ ਮੁਹਾਰੀ ਫੁੱਟ ਕੇ ਬਾਹਰ ਆ ਜਾਂਦੀ ਹੈ। ਤਾਂ ਕੇਂਦਰ ਦੀ ਹਾਈ ਕਮਾਂਡ ਜਿਹੜੀ ਆ ਕਾਂਗਰਸ ਦੀ ਆਲਾ ਹਾਈ ਕਮਾਂਡ, ਰਾਹੁਲ ਗਾਂਧੀ, ਸੋਨੀਆ ਗਾਂਧੀ, ਉਹ ਇਹਨਾਂ ਜਾਤੀਵਾਦੀ ਲੀਡਰਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰਦੀ, ਕੋਈ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਨਹੀਂ ਜਾਰੀ ਕੀਤਾ ਜਾਂਦਾ। ਪਰ ਜੇ ਸਰਦਾਰ ਚਰਨਜੀਤ ਸਿੰਘ ਚੰਨੀ, ਜੋ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਐਸਸੀ ਭਾਈਚਾਰੇ ਦੀ ਮੀਟਿੰਗ ਬੁਲਾ ਕੇ ਚੰਡੀਗੜ੍ਹ ਦੇ ਵਿੱਚ ਜੋ ਕਾਂਗਰਸ ਦਾ ਐਸਸੀ ਸੈੱਲ ਸੀ, ਉਹਦੇ ਵਿੱਚ ਹਿੱਸੇਦਾਰੀ ਦੀ ਗੱਲ ਕੀ ਕਰ ਦਿੱਤੀ ਕਿ ਸਾਰੇ ਜਾਤੀਵਾਦੀ ਜੱਟ ਲੀਡਰ ਜਿਹੜੇ ਆ, ਉਹ ਉਹਦੇ ਦੁਆਲੇ ਹੋ ਗਏ, ਉਹਦੀ ਆਲੋਚਨਾ ਕਰਨ ਲੱਗੇ ਕਿ ਇਹ ਜਾਤੀਵਾਦ ਫੈਲਾ ਰਿਹਾ, ਕਿ ਉਹ ਜਾਤੀਵਾਦ ਖੁਦ ਫੈਲਾ ਰਿਹਾ। ਚਰਨਜੀਤ ਚੰਨੀ ਤਾਂ ਸਿਰਫ ਹਿੱਸੇਦਾਰੀ ਮੰਗ ਰਿਹਾ ਨਾ, ਭਾਗੀਦਾਰੀ ਮੰਗ ਰਿਹਾ। ਰਾਹੁਲ ਗਾਂਧੀ ਵੀ SC, ST, OBC ਨੂੰ ਜਿਹੜੀ ਹੈ ਪਾਵਰ ਸੈਂਟਰ ਵਿੱਚ ਹਿੱਸੇਦਾਰੀ ਦੇਣ ਦੀ ਗੱਲ ਕਰਦਾ ਹੀ ਹੈ। ਕਈ ਵਾਰੀ ਪ੍ਰੈਸ ਕਾਨਫਰੰਸਾਂ ਵਿੱਚ ਉਹਨੇ ਇਹ ਗੱਲ ਮੰਨੀ ਆ ਕਿ SC, ST, OBC ਨੂੰ ਪਾਵਰ ਸੈਂਟਰ ਵਿੱਚ ਆਉਣਾ ਚਾਹੀਦਾ। ਤੇ ਜੇ ਪਾਵਰ ਸੈਂਟਰ ਦੇ ਵਿੱਚ ਆਉਣ ਦੀ ਗੱਲ ਚਰਨਜੀਤ ਚੰਨੀ ਨੇ ਮੀਟਿੰਗ ਦੇ ਵਿੱਚ ਕੀਤੀ ਹੈ, ਤਾਂ ਉਹਦੀ ਵਿਰੋਧਤਾ ਜਿਹੜੀ ਆ, ਕੁਛ ਸਾਡੇ ਹੀ ਚਾਪਲੂਸ ਲੀਡਰਾਂ ਨੇ ਚਰਨਜੀਤ ਚੰਨੀ ਦੀ ਜਿਹੜੀ ਵਿਰੋਧਤਾ ਕੀਤੀ ਹੈ, ਜਿਹੜੀ ਕਿ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਕਾਂਗਰਸ ਦੇ ਅੰਦਰ ਆਬਾਦੀ ਦੇ ਮੁਤਾਬਕ ਦੇਖਿਆ ਜਾਵੇ ਜਾਂ ਵੋਟਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਫਿਰ ਤਾਂ ਸੀਐਮ ਜਿਹੜਾ ਉਹ ਐਸਸੀ ਦਾ ਹੋਣਾ ਚਾਹੀਦਾ, ਕਿਉਂਕਿ ਸੰਵਿਧਾਨ ਕਹਿੰਦਾ ਕਿ ਜਿੰਨੀ ਜਿਨ੍ਹਾਂ ਦੀ ਹਿੱਸੇਦਾਰੀ, ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਤੇ ਉਹ ਹਿੱਸੇਦਾਰੀ ਮੁਤਾਬਕ ਤਾਂ ਸੀਐਮਸ਼ਿਪ ਜਿਹੜੀ ਆ ਉਹ ਐਸਸੀ ਭਾਈਚਾਰੇ ਦੀ ਹੀ ਬਣਦੀ ਹੈ, ਕਿਉਂਕਿ ਉਹਨਾਂ ਦੀਆਂ ਵੋਟਾਂ ਜ਼ਿਆਦਾ, ਉਹਨਾਂ ਦੀ ਗਿਣਤੀ ਜ਼ਿਆਦਾ। ਪਰ ਇਹ ਲੋਕ ਜਿਹੜੇ ਆ ਜਾਤੀਵਾਦੀ ਲੋਕ, ਜਿਹੜੇ ਹਮੇਸ਼ਾ ਤੋਂ ਹੀ ਐਸਸੀ ਸਮਾਜ ਨੂੰ ਜਿਹੜਾ ਉਹ ਦੱਬ ਕੇ ਜਿਹਨਾਂ ਨੇ ਰੱਖਿਆ, ਸਾਡੇ ਸਮਾਜ ਦੇ ਲੋਕਾਂ ਦੇ ਨਾਲ ਦਾ ਸ਼ੋਸ਼ਣ ਕੀਤਾ, ਔਰਤਾਂ ਦਾ ਸ਼ੋਸ਼ਣ ਕੀਤਾ, ਉਹ ਕਿਵੇਂ ਬਰਦਾਸ਼ਤ ਕਰ ਸਕਦੇ ਆ ਕਿ ਕੋਈ ਸ਼ਡਿਊਲ ਕਾਸਟ ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰੇ, ਪੰਜਾਬ ਨੂੰ ਲੀਡ ਕਰੇ, ਪੰਜਾਬ ਦਾ ਮੁੱਖ ਮੰਤਰੀ ਬਣੇ? ਨਹੀਂ ਕਰ ਸਕਦੇ। ਤੋ ਇੱਕ ਸਵਾਲ ਹੈ ਕਿ ਰਾਹੁਲ ਗਾਂਧੀ ਨੇ ਚਰਨਜੀਤ ਚੰਨੀ ਨੂੰ ਹਿੱਸੇਦਾਰੀ ਦੀ ਗੱਲ ਕਰਨ ਕਰਕੇ ਦਿੱਲੀ ਤਲਬ ਕਰ ਲਿਆ, ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਔਰ ਉੱਥੇ ਬੁਲਾ ਕੇ ਉਹਨੂੰ ਝਟਕਾਂ ਮਾਰੀਆਂ ਗਈਆਂ ਵੀ ਜਿਹੜਾ ਵੀ ਬੰਦਾ ਜਾਤੀ ਦੀ ਗੱਲ ਕਰੇਗਾ, ਜਾਤੀਵਾਦ ਫੈਲਾਏਗਾ, ਉਹ 'ਤੇ ਸਟ੍ਰਿਕਟ ਐਕਸ਼ਨ ਲਿਆ ਜਾਏਗਾ। ਰਾਹੁਲ ਗਾਂਧੀ ਜੀ, ਮੈਂ ਪੁੱਛਣਾ ਚਾਹੁੰਦਾ, ਜਿਹੜਾ ਬਾਜਵੇ ਨੇ, ਪ੍ਰਤਾਪ ਸਿੰਘ ਬਾਜਵੇ ਨੇ, ਸੁਨੀਲ ਜਾਖੜ ਨੇ, ਰਾਜਾ ਵੜਿੰਗ ਨੇ ਜਾਤੀ ਤੌਰ ਤੇ ਡਿਸਕ੍ਰਿਮੀਨੇਸ਼ਨ ਕੀਤਾ, ਉਹ 'ਤੇ ਕੀ ਐਕਸ਼ਨ ਲਿਆ? ਦੱਸੋਗੇ? ਦੱਸੋਗੇ ਪੰਜਾਬ ਦੇ ਲੋਕਾਂ ਨੂੰ? ਤਾਂ ਹੀ ਪੰਜਾਬ ਦੇ ਲੋਕ ਤੁਹਾਨੂੰ ਸੈਕੂਲਰ ਲੀਡਰ ਮੰਨਣਗੇ, ਨਹੀਂ ਤਾਂ ਤੁਸੀਂ ਵੀ ਜਿਹੜਾ ਜਾਤੀਵਾਦੀ ਲੀਡਰਾਂ ਦੀ ਕਤਾਰ ਵਿੱਚ ਖੜ੍ਹੇ ਨਜ਼ਰ ਆਓਗੇ। ਸੋ ਮੈਂ ਆਪਣੇ ਸਮਾਜ ਦੇ ਭੈਣਾਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਕਾਂਗਰਸ, ਬੀਜੇਪੀ, ਝਾੜੂ ਵਾਲੇ, ਇਹ ਜਾਤੀਵਾਦੀ ਲੋਕਾਂ ਦੀਆਂ ਪਾਰਟੀਆਂ, ਇਹ ਉਹ ਜਿਨ੍ਹਾਂ ਸਾਰੀਆਂ ਪਾਰਟੀਆਂ ਦੇ ਉੱਤੇ ਜੱਟਾਂ ਦਾ ਪੰਜਾਬ ਦੇ ਵਿੱਚ ਕਬਜ਼ਾ, ਇਹਨਾਂ ਦਾ ਹੀ ਸੀਐਮ ਬਣਦਾ, ਇਹਨਾਂ ਦੇ 90% ਮੰਤਰੀ ਬਣਦੇ ਆ। ਤੋ ਇਹ ਤੁਹਾਨੂੰ ਤੁਹਾਡਾ ਹਿੱਸਾ ਨਹੀਂ ਦੇਣਗੇ, ਤੁਹਾਡੀ ਪਾਵਰ ਸੈਂਟਰ ਦੇ ਵਿੱਚ ਤੁਹਾਨੂੰ ਖੜ੍ਹੇ ਨਹੀਂ ਹੋਣ ਦੇਣਗੇ, ਜਿੰਨਾ ਮਰਜ਼ੀ ਤੁਸੀਂ ਇਹਨਾਂ ਦਾ ਝੋਲਾ ਚੱਕ ਲਓ। ਤਾਂ ਮੇਰੀ ਤਾਂ ਬੇਨਤੀ ਹੈ ਵੀ ਜਿੰਨੀ ਜਲਦੀ ਹੋ ਸਕੇ ਕਿ ਐਸਸੀ ਸਮਾਜ ਦੇ ਲੀਡਰਾਂ ਨੂੰ ਡੀਲਰ ਬਣਨ ਦੀ ਬਜਾਏ ਲੀਡਰ ਬਣਨਾ ਚਾਹੀਦਾ ਔਰ ਆਪਣੇ ਸਮਾਜ ਦੀ ਪਾਰਟੀ ਜਿਹੜੀ ਹੈ ਬਹੁਜਨ ਮੁਕਤੀ ਪਾਰਟੀ ਦੇ ਅੰਦਰ ਆ ਕੇ ਕੰਮ ਕਰਨਾ ਚਾਹੀਦਾ। 27 ਦੇ ਵਿੱਚ ਬਹੁਜਨ ਮੁਕਤੀ ਪਾਰਟੀ ਦੀ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਣਾ ਚਾਹੀਦਾ ਔਰ ਰੁਜ਼ਗਾਰ ਦੇਣਾ ਚਾਹੀਦਾ, ਕੁਆਲਿਟੀ ਦੀ ਸਿੱਖਿਆ ਦੇਣੀ ਚਾਹੀਦੀ ਹੈ, ਲੋਕਾਂ ਨੂੰ ਸਮਾਜਿਕ ਨਿਆਂ ਦੇਣਾ ਚਾਹੀਦਾ, ਅਮਨ ਸ਼ਾਂਤੀ ਦੇ ਲਾਅ ਐਂਡ ਆਰਡਰ ਦਾ ਜਿਹੜਾ ਮਾਹੌਲ ਜਿਹੜਾ ਪੰਜਾਬ 'ਚ ਪੈਦਾ ਕਰਨਾ ਚਾਹੀਦਾ। ਮੈਂ ਆਸ ਕਰਦਾ ਕਿ ਮੇਰੇ ਐਸਸੀ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਆਪਸ ਵਿੱਚ ਲੜਨਾ ਝਗੜਨਾ ਨਹੀਂ ਚਾਹੀਦਾ, ਕਿਉਂਕਿ ਮਲਾਈ ਕੋਈ ਹੋਰ ਖਾ ਰਿਹਾ, ਲੇਕਿਨ ਸਾਨੂੰ ਆਪਸ ਵਿੱਚ ਲੜਾਇਆ ਜਾ ਰਿਹਾ ਕਿ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਹਾਡੀ ਰਿਜ਼ਰਵੇਸ਼ਨ ਜਿਹੜੀ ਆ ਉਹ ਚਮਾਰ ਭਾਈਚਾਰਾ ਖਾ ਰਿਹਾ, ਤੇ ਚਮਾਰਾਂ ਨੂੰ ਇਹ ਕਿਹਾ ਜਾ ਰਿਹਾ ਕਿ ਮਜ਼੍ਹਬੀ ਸਿੱਖ ਭਾਈਚਾਰਾ ਤੁਹਾਡੀ ਰਿਜ਼ਰਵੇਸ਼ਨ ਖਾ ਰਿਹਾ, ਜਦੋਂ ਕਿ ਰਿਜ਼ਰਵੇਸ਼ਨ ਦੀ ਪੂਰਤੀ ਸਿਰਫ 11% ਹੋਈ ਹੈ। 14% ਤੁਹਾਡਾ ਹਿੱਸਾ ਕਿਹਨੇ ਖਾਧਾ? ਉਹ ਜਾਂ ਤਾਂ ਜੱਟਾਂ ਨੇ ਖਾਧਾ ਤੇ ਜਾਂ ਫਿਰ ਬ੍ਰਾਹਮਣਾਂ ਨੇ ਖਾਧਾ। ਨਾਂ ਲੈਣ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ। ਸੋ ਤੁਸੀਂ ਆਪਣਾ ਹਿੱਸੇਦਾਰੀ ਜਿਹੜੀ ਹੈ ਉਹਦੀ ਮੰਗ ਕਰਨੀ ਚਾਹੀਦੀ ਹੈ, ਕਿਉਂਕਿ ਜੇ ਹਿੱਸੇਦਾਰੀ ਦੀ ਮੰਗ ਕਰੋਗੇ ਤੇ ਤਾਂ ਹੀ ਮਾਨ ਸਨਮਾਨ ਮਿਲ ਸਕਦਾ, ਤਾਂ ਹੀ ਤੁਸੀਂ ਜਿਹੜੀ ਹੈ ਉਹ ਵਧੀਆ ਜ਼ਿੰਦਗੀ, ਮਾਨ ਸਨਮਾਨ ਵਾਲੀ ਜ਼ਿੰਦਗੀ ਜਿਹੜੀ ਹੈ ਉਹ ਜੀ ਸਕਦੇ ਹੋ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।